ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਅੱਜ ਅਸੀਂ ਸੁਭਕਰਨ ਸਿੰਘ ਜੀ ਵੱਲੋਂ ਜੋ ਕਿਸਾਨੀ ਅੰਦੋਲਨ ਦੌਰਾਨ ਸੀ ਜੀ ਦੀ ਪ੍ਰਾਪਤ ਕਰਦੇ ਸੀ ਉਹਨਾਂ ਦਾ ਪਰਿਵਾਰ ਮੇਰੇ ਕੱਬੇ ਪਾਸੇ ਵਰਦੀਰ ਸਿੰਘ ਜੀ ਉਹਨਾਂ ਦੇ ਚਾਚਾ ਜੀ ਭਾਈ ਚਰਨਜੀਤ ਸਿੰਘ ਜੀ ਉਹਨਾਂ ਦੇ ਪਿਤਾ ਜੀ ਬੀਬੀ ਗੁਰਪ੍ਰੀਤ ਕੌਰ ਉਹਨਾਂ ਦੀ ਛੋਟੀ ਭੈਣ ਦਾਦੀ ਸਰਜੀਤ ਕੌਰ ਖੜਿਆ ਹੈ ਅਜਿਹੀ ਸਪੱਸ਼ਟ ਕਰਨ ਵਾਸਤੇ ਬੇਨਤੀ ਕਰਨ ਲੱਗੇ ਆ ਕਿ ਪਿਛਲੇ ਕੁਝ ਦਿਨਾਂ ਤੋਂ ਚੈਨਲ ਦੇ ਉੱਤੇ ਇੱਕ ਵੀਡੀਓ ਚਲਾਈ ਜਾ ਰਹੀ ਹੈ ਕਿ ਪਰਿਵਾਰ ਤੋਂ ਜਥੇਵੰਦੀਆਂ ਨੇ ਜਾਂ ਕਿਸੇ ਸੰਸਥਾ ਤੋਂ ਜਥੇਵੰਦੀ ਵੱਲੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ। ਸੋ ਅਸੀਂ ਚਾਹੁੰਦੇ ਆ ਕਿ ਸਹਿil ਸੁਖ ਕਮ ਸਿੰਘ ਦਾ ਨਾਮ ਕਿਸੇ ਵੀ ਇਸ ਤਰ੍ਹਾਂ ਬਦਨਾਮ ਕਰਨ ਵਾਸਤੇ ਨਾ ਕੀਤਾ ਜਾਵੇ। ਨਾ ਹੀ ਤਾਂ ਕਿਸੇ ਜਥੇਵੰਦੀ ਨੇ ਇਸ ਪਰਿਵਾਰ ਤੋਂ ਜਾਂ ਕਿਸੇ ਸੰਸਥਾ ਤੋਂ ਕੋਈ ਪੈਸੇ ਦੀ ਮੰਗ ਨਹੀਂ ਕੀਤੀ ਸ੍ਰੀ ਮੱਤੀਆਂ ਜਥੇਵੰਦੀਆਂ ਤੇ ਇਸ ਜਥੇਵੰਦ ਕਿਸਾਨ ਜਥੇਵੰਦੀ ਵੱਲੋਂ ਪਰਿਵਾਰ ਦਾ ਪੂਰਾ ਪੂਰਾ ਸਾਥ ਦਿੱਤਾ ਗਿਆ ਹੈ ਹਰ ਤਰ੍ਹਾਂ ਦੇ ਦਾ ਸਹਿਯੋਗ ਕੀਤਾ ਗਿਆ ਸੋ ਅਸੀਂ ਇਸ ਗੱਲ ਦੀ ਸਾਨੂੰ ਸਪੱਸ਼ਟ ਕਰਨਾ ਚਾਹੁੰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵਿਵਾਦ ਦੇ ਵਿੱਚ ਪਰਿਵਾਰ ਨੂੰ ਜਾਂ ਜਥੇਵੰਦੀ ਨੂੰ ਸਿੱਟਣ ਦੀ ਲੋੜ ਨਹੀਂ ਤੇ ਪੂਰਾ ਪੂਰਾ ਸਹਿਯੋਗ ਕੀਤਾ ਇੰਨੀਆਂ ਬੇਨਤੀਆਂ ਕਰਦੇ ਹੋਏ ਸੀ ਆਦੀ ਸੰਗਤ ਦਾ ਧੰਨਵਾਦ ਕਰਦੇ ਤੇ ਨਾਲ ਹੀ ਮੈਂ ਬਲਜੀਤ ਸਿੰਘ ਨੂੰ ਬੇਨਤੀ ਕਰਦਾ ਕਿ ਉਹ ਇਹ ਕਰਦਿਆਂ ਵੀ ਇਹ ਜੋ ਵੀ ਮੇਰੇ ਨਾਲ ਚੱਲ ਰਿਹਾ ਹੈ ਮੇਰੇ ਕਿਸੇ ਨਾਂ ਪਾਸ ਸਾਡੇ ਸਰਪ੍ਰਸਤਾਂ ਨੂੰ ਬਦਨਾਮ ਕੀਤਾ ਜਾਵੇ ਨਾ ਇਹਨਾਂ ਪਰਛਾਣ ਲਿਆ ਜਾਵੇ ਨਾ ਇਹ ਸਿੱਧੂ ਪਰਦੇਸੇ ਬੰਦੀ ਨੂੰ ਨਰਾਪ ਕੀਤਾ ਜਾਵੇ ਇਹ ਹੱਥ ਜੋੜ ਕੇ ਬੇਨਤੀ ਕਰਦਿਆਂ ਅੱਜ ਤੋਂ ਬਾਅਦ ਸਾਡੇ ਕੋਈ ਸਰਪ੍ਰਸਤਾਂ ਨੂੰ ਕਿਸੇ ਮਸਲੇ ਦੇ ਵਿੱਚ ਨਾ ਲੱਟਾਇਆ ਜਾਵੇ ਸਾਨੂੰ ਸਰਾਂਣਾ ਕੀਤਾ ਜਾਵੇ ਜੇ ਜਿਹੜੀ ਆਡੀਓ ਵਾਇਰਲ ਹੋਈ ਸੀ ਜੀ ਉਸ ਨੂੰ ਲੈ ਕੇ ਬੜਾ ਵੱਡਾ ਵਿਵਾਦ ਖੜਾ ਹੋਇਆ ਹੈਗਾ ਭੋਗ ਵਾਲੇ ਦਿਨ ਵੀ ਮਾਇਆ ਜਿਹੜੀ ਇਕੱਠੀ ਹੋਈ ਸੀ ਭੋਗ ਤੇ ਕੀ ਕਹਿਣਾ ਚਾਹੂਗੋ ਕਿ ਇਹੋ ਮਸਲੇ ਤੇ ਤੁਹਾਡੇ ਵੱਲੋਂ ਆਪਣਾ ਰਾਏ ਪੱਖ ਰੱਖਿਆ ਜਾਣਾ ਸਾਡਾ ਤਾਂ ਇਸ ਮਸਲੇ ਤੇ ਕੋਈ ਉਹ ਪੱਖ ਨਹੀਂ ਨਾ ਕੋਈ ਅਸੀਂ ਕੁਝ ਮੰਗਿਆ ਨਾ ਕੁਝ ਜਸੇਵੰਦੀ ਨਾਲ ਇਹਨਾਂ ਨੇ ਕੁਝ ਮੰਗਿਆ ਠੀਕ ਹੈ ਕੋਈ ਹੋ ਸਕਦਾ ਹੈ ਕਿ ਬੰਦਾ ਮੰਗਦਾ ਉਹ ਕਲੀਅਰ ਕਰ ਦੇਣ ਪਰ ਅਸੀਂ ਜਾਂ ਜਸੇਵੰਦੀ ਨੇ ਬੰਦਾ ਨੇ ਕੋਈ ਕਛੇ ਤਾਂ ਕੁਝ ਮੰਗਿਆ ਨਹੀਂ ਬਾਕੀ ਵੀ ਜੇ ਤੋਂ ਕੁਝ ਮੰਗਿਆ ਉਹ ਆਪ ਦਾ ਕਲੀਅਰ ਕਰਨਗੇ ਵੀ ਕਿਹੜੇ ਬੰਦੇ ਨੇ ਮੰਗਿਆ ਠੀਕ ਹੈ ਜੀ ਹੈ ਸਾਡੇ ਸ਼ੁਭਕਰਨ ਦਾ ਨਾਮ ਵਿੱਚ ਨਾ ਪਾਇਆ ਜਾਵੇ ਅਸੀਂ ਕੋਈ ਅਸੀਂ ਪਹਿਲਾਂ ਹੀ ਦੁਖੀਆਂਗੇ ਬਿਲਕੁਲ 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 ਵੀ ਸਾਨੂੰ ਇਹ ਗੱਲ ਚਾਹਨਾ ਠੀਕ ਹੈ ਪਹਲ ਜਾਇਆ ਜਾਵੇ ਇੱਕ ਪਰਚੀ ਵੀ ਜਿਹੜੀ ਵਾਇਰਲ ਕੀਤੀ ਜਾ ਰਹੀ ਹੈ ਕੋਈ ਸਮਾਨ ਸੰਬੰਧੀ ਵੀ ਇੰਨਾ ਖਰਚਾ ਹੋ ਗਿਆ ਤੁਹਾਡੇ ਤੱਕ ਪਹੁੰਚਦੀ ਕੀਤੀ ਗਈ ਹੈ ਜਾਂ ਉਹ ਕੋਈ ਪਰਚੀ ਨਹੀਂ ਪਹੁੰਚੀ ਕਿ ਉਹ ਜਿਹੜਾ ਮੇਰੇ ਘਰ ਦਾ ਸਮਾਨ ਆਇਆ ਮੇਰੇ ਹੀ ਸਮਾਨ ਹੈ ਮੈਂ ਹੀ ਪੈਸੇ ਦੇਣੇ ਆ ਉਹ ਜਿਹੜਾ ਮੇਰਾ ਘਰ ਦਾ ਸਮਾਨ ਆ ਉਹੀ ਪਰਚੀ ਹੈ ਐ ਹੁੰਦਾ ਵੀ ਕੋਈ ਵੀ ਬੰਦਾ ਮੂਰੇ ਤੋੜ ਦੇਣਾ ਲੈਣ ਮੈਂ ਤਾਂ ਜਾ ਨਹੀਂ ਸਕਦਾ ਕੋਈ ਬੰਦਾ ਤਾਂ ਸਮਾਨ ਲੈਣ ਜਾਊਗਾ ਉਹ ਪਰਚੀ ਵੀ ਲੈ ਕੇ ਜਾਊਗਾ ਉਹ ਪਰਚੀ ਹੈ ਘਰ ਦਾ ਸਮਾਨ ਹੈ ਕੋਈ ਉਹਦੇ ਚ ਜਸ਼ਵੰਦੀ ਦਾ ਨੇ ਪੈਸਾ ਨਹੀਂ ਮੰਗਿਆ ਕੋਈ ਜਸ਼ਵੰਦੀ ਨੇ ਮੈਨੂੰ ਪਰਚੀ ਨਹੀਂ ਦਿੱਤੀ ਉਹ ਸਾਡਾ ਆਪ ਦਾ ਤਰੇ ਲੁਸਮਾਨ ਦੀ ਪਰਚੀ ਆ ਉਹ ਮਾਈ ਦੇਣੇ ਆ ਅਸਮੇ ਦੇਣਾਂ ਲਗਾਤਾਰ ਇਸ ਵਿਵਾਦ ਨੂੰ ਲੈ ਕੇ ਜਿਹੜਾ ਹੈਗਾ ਹਵਾ ਦਿੱਤੀ ਜਾ ਰਹੀ ਹੈ ਪਰਿਵਾਰ ਉਹ ਸ਼ੁਭ ਕਰਨ ਦੇ ਪਰਿਵਾਰ ਵੱਲੋਂ ਲੋਕਾਂ ਨੂੰ ਕੀ ਅਪੀਲ ਕਰਨੀ ਅਸੀਂ ਤਾਂ ਇਹ ਕਹਿਣਾ ਵੀ ਆਪ ਦਾ ਬਹਿ ਕੇ ਇਹ ਨਿਸ਼ਟਣ ਕਿਉਂ ਇੱਡੀ ਦੂਰ ਤੱਕ ਮੀਡੀਆ ਤੇ ਗੱਲਾਂ ਪਹੁੰਚਾਉਂਦੇ ਆ ਕਿਉਂ ਬਦਨਾਮ ਕਰਦੇ ਆ ਸਭ ਕਰਨ ਵੀ ਬਦਨਾਮ ਹੁੰਦਾ ਅਸੀਂ ਵੀ ਬਦਨਾਮ ਹੁੰਨੇ ਆ ਬਿਲਕੁਲ ਬਿਲਕੁਲ ਆਲ ਵਾਲੜ ਤਾਂ ਹੀ ਹੈ ਅਸੀਂ ਤਾਂ ਕਹਿਣਾ ਵੀ ਬਹਿ ਕੇ ਆਪ ਦਾ ਕੋਈ ਇਹ ਅੰਦਰ ਗੱਤੀ ਆਪ ਦਾ ਕੋਈ ਫੈਸਲਾ ਕਰਨ ਜੇ ਕਿਸੇ ਦਾ ਕਸੂਰ ਆ ਕਸੂਰ ਕੱਢਾ ਜਾਵੇ ਆਪਾਂ ਕਹਿਣਾ ਵੀ ਠੀਕ ਹੈ ਠੀਕ ਹੈ ਹੂੰ ਜਿਵੇਂ ਬਦਨਾਮ ਨਾ ਪ੍ਰਬੰਧਕ ਕਮੇਟੀ ਨੇ ਗੱਲ ਕਹੀ ਹੈ ਵੀ ਸਾਡੇ ਪਿੰਡ ਦਾ ਮਸਲਾ ਸੀਗਾ ਅਸੀਂ ਬੈਠ ਕੇ ਨਿਬੇੜ ਲਿਆ ਉਹਨਾਂ ਨੇ ਮਾਫੀ ਮੰਗ ਲਈ ਆ ਜੋ ਮਸਲਾ ਉੱਠਿਆ ਸੀ ਠੀਕ ਹੈ ਜੀ ਸਾਨੂੰ ਨਹੀਂ ਇਹਦੇ ਬਾਰੇ ਪਤਾ ਜਿਹੜਾ ਇਹ ਮਸਲਾ ਆਪਖਿਆ ਹੈ ਜੀ ਇੱਕ ਆਡੀਓ ਲਗਾਤਾਰ ਵਾਇਰਲ ਹੋਈ ਹੈ ਭੋਗ ਵਾਲੇ ਦਿਨ ਦੇ ਜਿਹੜੇ ਮੱਥਾ ਟੇਕਿਆ ਗਿਆ ਸੀ ਉਸ ਨੂੰ ਲੈ ਕੇ ਕੀ ਕਹਿਣਾ ਚਾਹੂਗਾ ਜਿਹੜਾ ਇਹ ਮਸਲਾ ਵਾਇਰਲ ਕੀਤਾ ਜਾ ਰਿਹਾ ਜਾਂ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਉਹ ਕਰਨ ਸਿੰਘ ਸੁਵ ਕਰਨ ਸਿੰਘ ਜੀ ਦੇ ਵਿਕਤ ਜਿਹੜਾ ਭੋਗ ਪਿਆ ਸੀ ਉਹਤੇ ਜਿਹੜੀ ਮਾਇਕਤਰ ਹੋਈ ਸੀ ਉਸ ਦੇ ਵਿਵਾਦ ਸੰਬੰਧੀ ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਆਂ ਵੀ ਉਸ ਮਾਇਆ ਦੇ ਸੰਬੰਧੀ ਨਾ ਤਾਂ ਕਿਸੇ ਤਰ੍ਹਾਂ ਦੀ ਪਰਿਵਾਰ ਨੇ ਕੋਈ ਗੱਲ ਕੀਤੀ ਐ ਤੇ ਨਾ ਹੀ ਉਹਦੇ ਚੋ ਕਿਸੇ ਜਥੇਬੰਦੀ ਨੇ ਜਾਂ ਹੋਰ ਨੇ ਇਸ ਤਰ੍ਹਾਂ ਦੀ ਕੋਈ ਗੱਲ ਕੀਤੀ ਐ ਵੀ ਇਹ ਮਾਇਆ ਉਹਨੂੰ ਮਿਲਣੀ ਚਾਹੀਦੀ ਐ ਜਾਂ ਉਹਨੂੰ ਮਿਲਣੀ ਚਾਹੀਦੀ ਐ ਇਹ ਗੁਰਦੁਆਰਾ ਸਾਹਿਬ ਦਾ ਆਪਣਾ ਮੈਟਰ ਐ ਗੁਰੂ ਗ੍ਰੰਥ ਸਾਹਿਬ ਨੂੰ ਉਹਨਾਂ ਨੇ ਉਹ ਕੀਤੀ ਐ ਇਹ ਜੇ ਕੋਈ ਕਿਸੇ ਦਾ ਕਿੰਤ ਪਰੰਤੂ ਹੈ ਨਹੀਂ ਤੇ ਜਿੱਥੋਂ ਤੱਕ ਪਰਚੀ ਦਾ ਸਪਸ਼ਟ ਹੈ ਜਿਹੜੀ ਪਰਚੀ ਦੀ ਗੱਲ ਕੀਤੀ ਜਾ ਰਹੀ ਹੈ ਜਦੋਂ ਤੋਂ ਸੁਭਕਰਨ ਸਿੰਘ ਦੀ ਖਬਰ ਆ ਗਈ ਸੀ ਇਹd ਹੋਣ ਦੀ ਉਦੋਂ ਤੋਂ ਇੱਥੇ ਸੰਗਤ ਆਉਣੀਆਂ ਸ਼ੁਰੂ ਹੋ ਗਈਆਂ ਸੀ ਤੇ ਅਸੀਂ ਪ੍ਰਬੰਧ ਕਰਨ ਵਾਸਤੇ ਮੁੰਡਿਆਂ ਦੀ ਡਿਊਟੀ ਲਾਈ ਸੀ ਵੀ ਜਿਹੜਾ ਵੀ ਸਮਾਨ ਜਿੱਥੋਂ ਵੀ ਕਿਤੋਂ ਮਿਲਦਾ ਹੈ ਜਾਂ ਹੋਰ ਟੈਂਟ ਲਾਉਣੇ ਆ ਜਾਂ ਲੰਗਰ ਵਾਸਤੇ ਰਸਤੇ ਚਾਹ ਪਾਣੀ ਵਾਸਤੇ ਮੰਗਾਉਣੇ ਉਹ ਸਾਰੇ ਮੁੰਡਿਆਂ ਦੀਆਂ ਡਿਊਟੀਆਂ ਲਾਤੀਆਂ ਸੀ ਜਿੱਥੋਂ ਤੁਸੀਂ ਲੈ ਕੇ ਆਉਂਗੀ ਤੇ ਉਹ ਸਾਨੂੰ ਦੱਸ ਦਿਓ ਉਵੇਂ-ਉਵੇਂ ਅਸੀਂ ਉਹ ਭੁਗਤਾਨ ਕਰਵਾ ਦੇਵਾਂਗੇ ਪਰਵਾਰ ਬਣੀਓ ਕਿਸੇ ਦਾ ਕੋਈ ਪੈਸਾ ਰੱਖਿਆ ਨਹੀਂ ਜਾਊਗਾ ਹੋਰ ਨਹੀਂ ਜਾਊਗਾ ਇਸ ਵਾਸਤੇ ਉਹ ਸਾਡੇ ਆਪ ਦਾ ਘਰ ਦਾ ਘਰ ਦਾ ਹਸਾਬ ਕਿਤਾਬ ਹੈ ਜਿਸ ਤਰ੍ਹਾਂ ਇਹ ਵਿਵਾਦ ਨੂੰ ਹਵਾ ਦਿੱਤੀ ਜਾ ਰਹੀ ਹੈ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਅਸੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਵੀ ਇਸ ਬਾਦ ਵਿਵਾਦ ਨੂੰ ਕੋਈ ਤਵੱਜੋ ਨਾ ਦਿੱਤੀ ਜਾਵੇ ਇਹ ਸਿਰਫ ਸੁਪਕਰਨ ਸਿੰਘ ਨੂੰ ਇਹ ਨਗਰ ਨੂੰ ਡਿਮੋਲਿਸ਼ ਕਰਨ ਤੇ ਬਦਨਾਮ ਕਰਨ ਵਾਸਤੇ ਚਾਲਾਂ ਕੀਤੀਆਂ ਜਾ ਰਹੀਆਂ ਅਸੀਂ ਅਪੀਲ ਕਰਦੇ ਹਾਂ ਸੰਗਤ ਨੂੰ ਵੀ ਕੋਈ ਕਿਸੇ ਤਰ੍ਹਾਂ ਦਾ ਪਰਿਵਾਰ ਬਨੋਂ ਕੋਈ ਮੈਟਰ ਨਹੀਂ ਨਾ ਹੀ ਕੋਈ ਜਥੇਬੰਦੀੋਂ ਬਨੋਂ ਕੋਈ ਮੈਟਰ ਹੈ ਪਰਿਵਾਰ ਦੇ ਨਾਲ ਜਥੇਬੰਦੀ ਨੇ ਪੂਰਨ ਸਹਿਯੋਗ ਕੀਤਾ ਤੇ ਅੱਜ ਵੀ ਜਥੇਬੰਦੀ ਉਹ ਪਰਿਵਾਰ ਦੇ ਨਾਲ ਖੜੀ ਹੈ ਤੇ ਪਰਿਵਾਰ ਜਥੇਬੰਦੀ ਦੇ ਨਾਲ ਖੜਾ ਹੈ ਮੈਂ ਸੰਗਤਾਂ ਨੂੰ ਅਪੀਲ ਕਰਦਾ ਵੀ ਇਸ ਤਰ੍ਹਾਂ ਦੀ ਕੋਈ ਬਾਦ-ਵਿਵਾਦ ਵਾਲੀ ਗੱਲ ਨਾ ਕੀਤੀ ਜਾਵੇ ਤੇ ਸੁਭ ਕਰਨ ਦੀ ਤੇ ਇਹ ਦਿਨੋਂ ਮਤਲਬ ਢਾ ਨਾ ਲਾਈ ਜਾਵੇ ਮੈਂ ਇਹੀ ਸੰਗਤਾਂ ਨੂੰ ਅਪੀਲ ਕਰਦਾ ਕਿ ਜੇ ਵੀ ਕੋਈ ਵਾਇਰਲ ਹੁੰਦੀ ਹੈ ਉਹਦੇ ਵੱਲ ਕੋਈ ਤਵੱਜੋ ਨਾ ਦਿੱਤੀ ਜਾਵੇ ਉਸ ਗੱਲ ਦੀ ਕੋਈ ਐਮੀਅਤ ਨਹੀਂ ਇਹ ਸਿਰਫ ਸੁਭ ਕਰਨ ਦਾ ਕਦ ਛੋਟਾ ਕਰਨ ਵਾਸਤੇ ਗੱਲਾਂ ਕੀਤੀਆਂ ਜਾ ਰਹੀਆਂ ਮੈਂ ਇਹ ਬੇਨਤੀ ਕਰਦਾ ਹਾਂ ਮਖਮਲ ਜੱਜ ਕਮੇ ਲਈ ਇਸ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣ ਦੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par